तारीफ करेंगे सब मिल परमेश्वर के नाम की, जोर से, जोर से, ਹਾਲੇਲੂਇਆ। ਅਪੋਸਟਲ ਜੀ, ਸਿਸਟਰ ਦਾ ਨਾਮ ਕਰਮਜੀਤ ਕੌਰ ਹੈ। ਇਹ ਸਿਸਟਰ ਅੰਨਗੜ੍ਹ ਅੰਮ੍ਰਿਤਸਰ ਦੇ ਰਹਿਣ ਵਾਲੇ ਹਨ। ਇਹ ਸਿਸਟਰ ਅੱਜ ਆਪਣੇ ਜੀਵਨ ਦੀ ਬਹੁਤ ਵੱਡੀ ਗਵਾਹੀ ਦੇਣ ਜਾ ਰਹੇ ਹਨ। ਇਹਨਾਂ ਦੀ ਗਵਾਹੀ ਇਹ ਹੈ ਕਿ ਇਹਨਾਂ ਦਾ ਜਦ ਛੋਟੇ ਬੇਟੇ ਦਾ ਜਨਮ ਹੋਇਆ ਤਾਂ ਉਹ ਵੱਡੇ ਆਪਰੇਸ਼ਨ ਨਾਲ ਹੋਇਆ, ਤਾਂ ਜਿਸ ਕਾਰਨ ਇਹਨਾਂ ਦੇ ਟਾਂਕੇ ਲੱਗੇ ਸੀ। ਇਹ ਸਿਸਟਰ ਦੱਸਦੇ ਹਨ ਕਿ ਉਹ ਤਿੰਨ ਮਹੀਨਿਆਂ ਤੱਕ ਟਾਂਕਿਆਂ ਵਾਲੇ ਜ਼ਖਮਾਂ ਦਾ ਬਿਲਕੁਲ ਆਰਾਮ ਆ ਜਾਂਦਾ ਹੈ, ਪਰ ਇਹ ਸਿਸਟਰ ਕੋਲੋਂ ਇੱਕ ਮਹੀਨੇ ਤੱਕ ਬਿਲਕੁਲ ਤੁਰਿਆ ਨਹੀਂ ਸੀ ਜਾਂਦਾ ਤੇ ਉਸ ਤੋਂ ਬਾਅਦ ਇਹਨਾਂ ਜ਼ਖਮਾਂ ਦੀ ਰਿਕਵਰੀ ਤਾਂ ਸ਼ੁਰੂ ਹੋ ਗਈ, ਪਰ ਬਹੁਤ ਜ਼ਿਆਦਾ ਦਰਦ ਹੁੰਦੀ ਰਹਿੰਦੀ ਤੇ ਨਾਲ ਹੀ ਖਾਰਸ਼ ਹੁੰਦੀ ਸੀ। ਤੇ ਇਹ ਸਿਸਟਰ ਦੱਸਦੇ ਹਨ ਕਿ ਇਹਨਾਂ ਦਾ ਬੇਟਾ ਹੁਣ ਗਿਆਰਾਂ ਸਾਲ ਦਾ ਹੋ ਚੁ ਹੋ ਗਿਆ ਹੈ ਤੇ ਗਿਆਰਾਂ ਸਾਲ ਤੋਂ ਹੀ ਇਹਨਾਂ ਦੇ ਟਾਂਕਿਆਂ ਦੀ ਹਰ ਰੋਜ਼ ਲਗਾਤਾਰ ਦਰਦ ਹੁੰਦੀ ਰਹੀ ਰਹੀ ਹੈ ਤੇ ਨਾਲ ਹੀ ਇੰਨੀ ਜ਼ਿਆਦਾ ਖਾਰਸ਼ ਹੁੰਦੀ ਕਿ ਖਾਰਸ਼ ਕਰਨ ਦੇ ਕਾਰਨ ਇਹਨਾਂ ਦੇ ਪੇਟ ਦੀਆਂ ਨਾੜੀਆਂ ਫੁੱਲ ਜਾਂਦੀਆਂ ਸੀ, ਜਿਸ ਕਾਰਨ ਇਹਨਾਂ ਨੂੰ ਘਰ ਦਾ ਕੰਮ ਕਰਨ ਵਿੱਚ ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਸੀ ਤੇ ਜਾਂ ਇਹ ਘਰ ਵਿੱਚ ਕੋਈ ਭਾਰੀ ਸਮਾਨ ਚੁੱਕ ਲੈਂਦੇ ਤਾਂ ਇਹਨਾਂ ਦੀ ਦਰਦ ਹੋਰ ਵੀ ਵੱਧ ਜਾਂਦੀ ਤੇ ਇਹਨਾਂ ਨੂੰ ਪਤਾ ਲੱਗਦਾ ਕਿ ਇਹਨਾਂ ਦੇ ਟਾਂਕਿਆਂ ਨੂੰ ਖਿੱਚ ਪੈ ਗਈ ਹੈ। ਇਹ ਸਿਸਟਰ ਦੱਸਦੇ ਹਨ ਕਿ ਇਹਨਾਂ ਦੇ ਬੇਟੇ ਦਾ ਜਨਮ ਹੋਣ ਤੋਂ ਬਾਅਦ ਕੁਝ ਮਹੀਨੇ ਤਾਂ ਇਹਨਾਂ ਦਾ ਇਲਾਜ ਚੱਲਦਾ ਰਿਹਾ, ਪਰ ਬਾਅਦ ਵਿੱਚ ਇਹਨਾਂ ਨੇ ਇਲਾਜ ਕਰਵਾਉਣਾ ਛੱਡ ਦਿੱਤਾ ਤੇ ਸੋਚਦੇ ਕਿ ਆਪਣੇ ਆਪ ਹੀ ਆਰਾਮ ਆ ਜਾਵੇਗਾ, ਪਰ ਇਹ ਸਿਸਟਰ ਉਹ ਦਰਦ ਤੋਂ ਤੇ ਖਾਰਸ਼ ਦੇ ਕਾਰਨ ਬਹੁਤ ਜ਼ਿਆਦਾ ਪਰੇਸ਼ਾਨ ਹੋ ਚੁੱਕੇ ਸੀ। ਇਹ ਸਿਸਟਰ ਦੋ ਸਾਲ ਤੋਂ ਪਰਮਜੀਤ ਸਹੋਤਾ ਮਿਨਿਸਟਰੀ ਨਾਲ ਜੁੜੇ ਹੋਏ ਹਨ ਤੇ ਦੋ ਸਾਲ ਤੋਂ ਹੀ ਮਸੀਹ ਵਿੱਚ ਹਨ ਤੇ ਪਿਛਲੇ ਇੱਕ ਮਹੀਨੇ ਪਹਿਲਾਂ ਸੰਡੇ ਸੰਡੇ ਚਰਚ ਭਵਨ ਵਿੱਚ ਆਉਣ ਤੋਂ ਪਹਿਲਾਂ ਇਹਨਾਂ ਨੇ ਪ੍ਰੇ ਕੀਤੀ ਕਿ ਪਰਮੇਸ਼ਰ, ਮੇਰੀ ਇਹ ਟਾਂਕਿਆਂ ਦੀ ਦਰਦ ਨੂੰ ਵੀ ਖਤਮ ਕਰੋ। ਤਾਂ ਜਦ ਇਹ ਪਿਛਲੇ ਇੱਕ ਮਹੀਨੇ ਪਹਿਲਾਂ ਚਰਚ ਭਵਨ ਵਿੱਚ ਆਏ ਤਾਂ ਮਾਸ ਪ੍ਰੇ ਦੁਆਰਾ ਅਪੋਸਟਲ ਜੀ ਨੇ ਭਵਿੱਖਬਾਣੀ ਕੀਤੀ ਕਿ ਕੋਈ ਭੈਣ ਹੈ, ਉਸ ਦੇ ਜਦ ਬੇਬੀ ਹੋਇਆ ਤਾਂ ਉਹ ਵੱਡੇ ਆਪਰੇਸ਼ਨ ਨਾਲ ਹੋਇਆ ਸੀ ਤੇ ਉਹ ਟਾਂਕੇ ਅਜੇ ਤੱਕ ਦਰਦ ਕਰਦੇ ਹਨ, ਕਿਉਂਕਿ ਟਾਂਕਿਆਂ ਤੇ ਕ- ਕਾਰਨ ਪੇਟ ਵਿੱਚ ਹਵਾ ਭਰੀ ਗਈ ਹੈ। ਅੱਜ ਤੋਂ ਬਾਅਦ ਉਹ ਦਰਦ ਖਤਮ ਹੈ। ਉਸ ਭਵਿੱਖਬਾਣੀ ਦੁਆਰਾ ਇਸ ਸਿਸਟਰ ਦੀ ਤੇ- ਤੇ ਇਹਨਾਂ ਨੇ ਉਸ ਵਰਡਸ ਨੂੰ ਆਪਣੇ ਲਈ ਰਿਸ- ਉਹ ਭਵਿੱਖਬਾਣੀ ਇਸ ਸਿਸਟਰ ਦੀ ਸੀ ਤੇ ਇਹਨਾਂ ਨੇ ਉਹਨਾਂ ਵਰਡਸ ਨੂੰ ਆਪਣੇ ਲਈ ਰਿਸੀਵ ਕੀਤਾ ਤੇ ਸੇਮ ਉਸੇ ਦਿਨ ਤੋਂ ਜੋ ਟਾਂਕਿਆਂ ਦੀ ਦਰਦ ਗਿਆਰਾਂ ਸਾਲ ਤੋਂ ਹੋ ਰਹੀ ਸੀ, ਉਹ ਖਤਮ ਹੋ ਗਈ। ਹੁਣ ਇਹ ਪ੍ਰੋਪਰ ਘਰ ਦਾ ਕੰਮ ਕਰ ਪਾਉਂਦੇ ਹਨ ਤੇ ਘਰ ਵਿੱਚ ਕੋਈ ਭਾਰੀ ਸਮਾਨ ਚੁੱਕਣ ਕਾਰਨ ਨਾ ਹੀ ਇਹਨਾਂ ਦੇ ਟਾਂਕਿਆਂ ਨੂੰ ਖਿੱਚ ਪੈਂਦੀ ਹੈ ਤੇ ਨਾ ਹੀ ਦਰਦ ਹੁੰਦੀ ਹੈ। ਅਪੋਸਟਲ ਜੀ ਦੇ ਪ੍ਰੋਫੈਟਿਕ ਵਰਡਸ ਨੂੰ ਗ੍ਰਹਿਣ ਕਰਨ ਦੇ ਦੁਆਰਾ ਹੁਣ ਇਹ ਸਿਸਟਰ ਪੂਰੇ ਇੱਕ ਮਹੀਨੇ ਤੋਂ ਆਪਣੀ ਹਰ ਇੱਕ ਦਰਦ ਤੋਂ, ਖਾਰਸ਼ ਤੋਂ ਬਿਲਕੁਲ ਫ੍ਰੀ ਹੋ ਚੁੱਕੇ ਹਨ, ਜਿਸ ਨੂੰ ਦੇਖ ਕੇ ਸਿਸਟਰ ਆਪਣੇ ਜੀਵਨ ਵਿੱਚ ਬਹੁਤ ਖੁਸ਼ ਹਨ। ਇਸ ਵੱਡੀ ਤੇ ਅਦਭੁਤ ਗਵਾਹੀ ਲਈ ਸਿਸਟਰ ਪਰਮੇਸ਼ਵਰ, ਪਰਮੇਸ਼ਰ ਦੇ ਦਾਸ ਤੇ ਦਾਸੀ ਦਾ ਬਹੁਤ ਬਹੁਤ।